ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। 22 ਸਾਲਾਂ 'ਚ ਪਹਿਲੀ ਵਾਰ KL Rahul ਨੇ ਇੰਗਲੈਂਡ 'ਚ ਰਚਿਆ ਇਤਿਹਾਸ, ਦੁਨੀਆ ਦੇ ਸਾਰੇ ਓਪਨਰਾਂ ਨੂੰ ਕੀਤਾ ਫੇਲ, ਭਾਰਤ ਬਨਾਮ ਇੰਗਲੈਂਡ। KL Rahul ਨੇ ਇਸ ਸੀਰੀਜ਼ ਦੀ ਸ਼ੁਰੂਆਤ ਲੀਡਜ਼ ਟੈਸਟ 'ਚ ਸੈਂਕੜਾ ਲਗਾ ਕੇ ਕੀਤੀ, ਪਰ ਓਵਲ 'ਚ ਆਖਰੀ ਟੈਸਟ 'ਚ ਉਹ ਦੋਵੇਂ ਪਾਰੀਆਂ 'ਚ ਅਸਫਲ ਰਹੇ। ਇਸ ਦੇ ਬਾਵਜੂਦ ਰਾਹੁਲ ਨੇ ਇਹਨਾਂ ਪੰਜ ਟੈਸਟ ਮੈਚਾਂ 'ਚ ਇੱਕ ਇਤਿਹਾਸਕ ਉਪਲਬਧੀ ਹਾਸਲ ਕੀਤੀ ਹੈ। ਟੀਮ ਇੰਡੀਆ ਦੇ ਸਟਾਰ ਓਪਨਰ KL Rahul ਨੇ ਇੰਗਲੈਂਡ ਦੌਰੇ 'ਤੇ ਇਤਿਹਾਸ ਰਚਿਆ। ਰਾਹੁਲ ਓਵਲ ਟੈਸਟ ਵਿੱਚ ਕੁਝ ਖਾਸ ਨਹੀਂ ਕਰ ਸਕੇ, ਪਰ ਇਹ ਦੌਰਾ ਉਹਨਾਂ ਲਈ ਯਾਦਗਾਰ ਸਾਬਤ ਹੋਇਆ। ਇਸ ਸੀਰੀਜ਼ 'ਚ ਭਾਰਤੀ ਟੀਮ ਦੇ ਸਭ ਤੋਂ ਸੀਨੀਅਰ ਅਤੇ ਤਜਰਬੇਕਾਰ ਬੱਲੇਬਾਜ਼ ਵਜੋਂ ਆਏ ਰਾਹੁਲ ਨੇ ਆਪਣੇ ਕੈਰੀਅਰ ਦਾ ਸਭ ਤੋਂ ਵਧੀਆ ਪ੍ਰਦਰਸ਼ਨ ਕੀਤਾ ਤੇ ਟੀਮ ਇੰਡੀਆ ਦੀਆਂ ਉਮੀਦਾਂ 'ਤੇ ਖਰੇ ਉਤਰੇ। ਇਸ ਦੇ ਨਾਲ ਉਹ ਪਿਛਲੇ 22 ਸਾਲਾਂ 'ਚ ਇੰਗਲੈਂਡ ਦੀ ਧਰਤੀ 'ਤੇ ਕਿਸੇ ਸੀਰੀਜ਼ 'ਚ ਸਭ ਤੋਂ ਵੱਧ ਦੌੜਾਂ ਬਣਾਉਣ ਵਾਲਾ ਓਪਨਰ ਬਣ ਗਏ ਹਨ। ਲੰਡਨ ਦੇ ਓਵਲ ਵਿਖੇ ਭਾਰਤ ਤੇ ਇੰਗਲੈਂਡ ਵਿਚਕਾਰ ਟੈਸਟ ਸੀਰੀਜ਼ ਦੇ ਆਖਰੀ ਮੈਚ 'ਚ ਰਾਹੁਲ ਦੋਵੇਂ ਪਾਰੀਆਂ 'ਚ ਅਸਫਲ ਰਹੇ। ਐਂਡਰਸਨ ਤੇਂਦੁਲਕਰ ਟਰਾਫੀ ਦੇ ਇਸ ਫੈਸਲਾਕੁੰਨ ਮੈਚ ਦੀ ਪਹਿਲੀ ਪਾਰੀ 'ਚ ਰਾਹੁਲ ਸਿਰਫ਼ 14 ਦੌੜਾਂ ਬਣਾ ਕੇ ਆਊਟ ਹੋ ਗਏ। ਇਸ ਦੇ ਨਾਲ ਹੀ ਉਹ ਦੂਜੀ ਪਾਰੀ 'ਚ ਵੀ ਕੁਝ ਨਹੀਂ ਕਰ ਸਕੇ ਤੇ ਇਸ ਦੇ ਸਿਰਫ਼ ਅੱਧੀਆਂ ਦੌੜਾਂ ਹੀ ਬਣਾ ਸਕੇ। ਇਸ ਵਾਰ ਉਹ ਸਿਰਫ਼ ਸੱਤ ਦੌੜਾਂ ਬਣਾ ਕੇ ਪਵੇਲੀਅਨ ਵਾਪਸ ਪਰਤੇ। ਇਸ ਤਰ੍ਹਾਂ ਉਹ ਮੈਚ ਦੇ ਪਹਿਲੇ ਦੋ ਦਿਨਾਂ 'ਚ ਦੋਵੇਂ ਪਾਰੀਆਂ 'ਚ ਆਊਟ ਹੋ ਕੇ ਵਾਪਸ ਪਰਤੇ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।